ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਕਾਂ ਤੇ ਕੋਇਲ ਦੀ ਕਹਾਣੀ ਹੈ। ਕਦੇ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਹਰੇ ਭਰੇ ਪਿੰਡ ਦੇ ਨੇੜੇ ਇੱਕ ਸੰਘਣਾ ਜੰਗਲ ਸੀ। ਉਸ ਜੰਗਲ ਵਿੱਚ ਪੰਛੀਆਂ ਦੇ ਬੜੇ ਸੋਹਣੇ ਸੋਹਣੇ ਆਲ੍ਹਣੇ ਬਣੇ ਹੋਏ ਸਨ। ਕਿਸੇ ਦੀ ਟਾਹਣੀ ਉੱਤੇ ਆਲ੍ਹਣਾ ਸੀ, ਕਿਸੇ ਦੇ ਦਰੱਖਤ ਦੇ ਖੋਖੇ ਵਿੱਚ ਆਲ੍ਹਣਾ ਸੀ। ਉਸੇ ਜੰਗਲ ਵਿੱਚ ਇੱਕ ਪੁਰਾਣੇ ਬੋਹੜ ਦੇ ਰੁੱਖ ਰੁੱਖ ਉੱਤੇ ਦੋ ਪੰਛੀ ਰਹਿੰਦੇ ਸਨ, ਇੱਕ ਕਾਂ ਤੇ ਇੱਕ ਕੋਇਲ। ਕਾਂ ਦਾ ਨਾਂ ਸੀ ਕਾਲੂ ਤੇ ਕੋਇਲ ਦਾ ਨਾਂ ਸੀ ਸੁਰਲੀ। ਕਾਲੂ ਕਾਂ ਬਹੁਤ ਉੱਚਾ ਉੱਡਣ ਵਾਲਾ ਤੇ ਬੋਲਣ ਵਾਲਾ ਤੇ ਕੁਝ ਹੱਦ ਤੱਕ ਅਹੰਕਾਰੀ ਵੀ ਸੀ। ਉਹ ਹਮੇਸ਼ਾ ਕਹਿੰਦਾ ਰਹਿੰਦਾ ਸੀ, ਮੇਰੇ ਵਰਗਾ ਕਾਲਾ ਤੇ ਚੁਸਤ ਪੰਛੀ ਕਿਸੇ ਕੋਲ ਨਹੀਂ ਆ, ਮੈਂ ਤਾਂ ਸਭ ਤੋਂ ਅਕਲਮੰਦ ਹਾਂ। ਦੂਜੇ ਪਾਸੇ ਸੁਰਲੀ ਕੋਇਲ ਬਹੁਤ ਹੀ ਮਿੱਠੀ ਆਵਾਜ਼ ਵਾਲੀ, ਨਿਮਰ ਤੇ ਸਿਆਣੀ ਸੀ। ਉਹ ਘੱਟ ਬੋਲਦੀ ਸੀ, ਪਰ ਜਦ ਬੋਲਦੀ ਸੀ ਤਾਂ ਜੰਗਲ ਦੇ ਸਾਰੇ ਜਾਨਵਰ ਉਸਦੀ ਸੁਰ ਸੁਣਨ ਆਉਂਦੇ ਸਨ। ਹਰ ਸਵੇਰ ਕਾਲੂ ਕਾਂ ਉੱਡ ਕੇ ਦਾਣੇ ਲੱਭਣ ਜਾਂਦਾ ਅਤੇ ਜਦ ਵਾਪਸ ਆਉਂਦਾ ਤਾਂ ਸੁਰਲੀ ਨੂੰ ਤੰਗ ਕਰਦਾ। ਉਹ ਕਹਿੰਦਾ, ਸੁਰਲੀ, ਤੂੰ ਸਾਰਾ ਦਿਨ ਗਾਉਂਦੀ ਰਹਿੰਦੀ ਏਂ, ਕੁਝ ਕੰਮ ਵੀ ਕਰ ਲਿਆ ਕਰ, ਆਵਾਜ਼ ਨਾਲ ਪੇਟ ਨਹੀਂ ਭਰਦਾ। ਸੁਰਲੀ ਹੌਲੀ-ਹੌਲੀ ਹੱਸ ਕੇ ਕਹਿੰਦੀ, ਕਾਲੂ ਭਰਾ, ਮੈਂ ਗਾਉਂਦੀ ਹਾਂ ਤਾਂ ਜੰਗਲ ਦੇ ਸਾਰੇ ਜੀਵ ਖੁਸ਼ ਹੋ ਜਾਂਦੇ ਨੇ ਤੇ ਖੁਸ਼ੀ ਵੀ ਤਾਂ ਇੱਕ ਖੁਰਾਕ ਹੈ ਨਾ। ਕਾਲੂ ਖਿੜਖਿੜ ਹੱਸਦਾ, ਹਾ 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 ਕਰਕੇ ਉਸ ਦਾ ਮਜ਼ਾਕ ਉਡਾਉਂਦਾ, ਕਹਿੰਦਾ, ਖੁਸ਼ੀ ਨਾਲ ਵੀ ਕੋਈ ਜਿਉਂਦਾ? ਖਾਣਾ ਚਾਹੀਦਾ ਖਾਣਾ, ਅਕਲ ਚਾਹੀਦੀ ਆ। ਇੱਕ ਦਿਨ ਕਾਲੂ ਕਾਂ ਨੇ ਜੰਗਲ ਵਿੱਚ ਸਭ ਪੰਛੀਆਂ ਨੂੰ ਇਕੱਠਾ ਕਰਕੇ ਕਿਹਾ, ਮੈਂ ਜੰਗਲ ਦਾ ਸਭ ਤੋਂ ਸਿਆਣਾ ਪੰਛੀ ਹਾਂ। ਮੈਂ ਹਰ ਕਿਸੇ ਤੋਂ ਪਹਿਲਾਂ ਦਾਣਾ ਲੱਭ ਸਕਦਾ ਹਾਂ, ਖਤਰਾ ਸੁੰਘ ਸਕਦਾ ਤੇ ਮੌਸਮ ਬਦਲਣ ਦੇ ਲਈ ਪੇਸ਼ਨਗੋਈ ਵੀ ਕਰ ਸਕਦਾ ਹਾਂ। ਕੁਝ ਪੰਛੀਆਂ ਨੇ ਉਸ ਦੀ ਗੱਲ ਤੇ ਤਾਲੀਆਂ ਮਾਰੀਆਂ, ਪਰ ਕੋਇਲ ਸੁਰਲੀ ਚੁੱਪ ਰਹੀ। ਕਾਲੂ ਨੇ ਉਸ ਦੀ ਚੁੱਪੀ ਤੇ ਧਿਆਨ ਦਿੱਤਾ ਤੇ ਕਿਹਾ, ਕੀ ਗੱਲ ਏ ਸੁਰਲੀ, ਤੂੰ ਕੁਝ ਕਹਿੰਦੀ ਕਿਉਂ ਨਹੀਂ? ਸੁਰਲੀ ਨੇ ਨਰਮ ਸੁਭਾਅ ਵਿੱਚ ਕਿਹਾ, ਕਾਲੂ ਭਰਾ, ਅਕਲ ਉਹ ਨਹੀਂ ਜੋ ਆਪਣੇ ਆਪ ਦੀ ਤਾਰੀਫ਼ ਖੁਦ ਕਰੇ, ਅਕਲ ਉਹ ਹੁੰਦੀ ਹੈ ਜੋ ਕਿਸੇ ਹੋਰ ਦਾ ਭਲਾ ਕਰੇ। ਕਾਲੂ ਨੇ ਹੰਕਾਰ ਨਾਲ ਕਿਹਾ, ਹਾ ਹਾ, ਇਹ ਤੂੰ ਗਾਣੇ ਗਾ ਗਾ ਕੇ ਸਿੱਖੀ ਗੱਲਾਂ ਕਰਦੀ ਹੈ ਨਾ, ਜੋ ਮੇਰੀ ਅਕਲ ਦਾ ਮੁਕਾਬਲਾ ਨਹੀਂ ਕਰ ਸਕਦੀ। ਸਾਰੇ ਪੰਛੀ ਚੁੱਪ ਹੋ ਗਏ। ਜੰਗਲ ਦੇ ਬਜ਼ੁਰਗ ਬਾਜ਼ ਨੇ ਕਿਹਾ, ਕਾਲੂ, ਅਸਲ ਸਿਆਣਪ ਦੀ ਪਰਖ ਤਾਂ ਸਮੇਂ ਦੇ ਨਾਲ ਹੁੰਦੀ ਹੈ, ਮੂੰਹ ਦੇ ਨਾਲ ਨਹੀਂ। ਕਾਲੂ ਨੇ ਹੰਕਾਰ ਨਾਲ ਕਿਹਾ, ਠੀਕ ਹੈ, ਫਿਰ ਵੇਖਦੇ ਹਾਂ ਕਿ ਸਮਾਂ ਕੀ ਦਿਖਾਉਂਦਾ ਏ। ਦੋ ਦਿਨ ਬਾਅਦ ਜੰਗਲ ਵਿੱਚ ਬੱਦਲ ਛਾ ਗਏ, ਹਵਾ ਤੇਜ਼ ਹੋਣ ਲੱਗੀ, ਪੱਤੇ ਝੜਨ ਲੱਗੇ। ਸੁਰਲੀ ਕੋਇਲ ਨੇ ਅਸਮਾਨ ਵੱਲ ਵੇਖ ਕੇ ਕਿਹਾ, ਕਾਲੂ ਭਰਾ, ਤੂਫਾਨ ਆਉਣ ਵਾਲਾ, ਤੈਨੂੰ ਚਾਹੀਦਾ ਆਪਣਾ ਆਲ੍ਹਣਾ ਮਜ਼ਬੂਤ ਕਰ ਲੈ। ਕਾਲੂ ਨੇ ਹੱਸ ਕੇ ਕਿਹਾ, ਤੈਨੂੰ ਤਾਂ ਹਰ ਵਾਰੀ ਡਰ ਹੀ ਲੱਗਿਆ ਰਹਿੰਦਾ, ਮੈਂ ਤੂਫਾਨਾਂ ਨੂੰ ਕਈ ਵਾਰੀ ਵੇਖਿਆ, ਕੁਝ ਨਹੀਂ ਹੁੰਦਾ ਇਹਨਾਂ ਨਾਲ। ਸੁਰਲੀ ਨੇ ਫੇਰ ਕਿਹਾ, ਫੇਰ ਵੀ ਸਾਵਧਾਨ ਰਹਿ, ਜੰਗਲ ਦੀਆਂ ਚਿੜੀਆਂ ਦੱਸ ਰਹੀਆਂ ਨੇ ਕਿ ਇਸ ਵਾਰੀ ਹਵਾ ਬਹੁਤ ਤੇਜ਼ ਹੋਵੇਗੀ। ਪਰ ਕਾਲੂ ਨੇ ਗੌਰ ਨਾ ਕੀਤੀ।
ਉਸਨੇ ਮਜ਼ਾਕ ਵਿੱਚ ਕਿਹਾ, "ਤੂੰ ਆਪਣਾ ਗਾਣਾ ਬਚਾ ਲੈ, ਮੈਂ ਆਪਣਾ ਘਰ ਆਪ ਬਚਾ ਲਵਾਂਗਾ।" ਰਾਤ ਹੋਈ ਤਾਂ ਹਵਾ ਗੂੰਜਣ ਲੱਗੀ, ਬਿਜਲੀ ਚਮਕਣ ਲੱਗੀ, ਦਰੱਖਤ ਡੋਲਦੇ। ਕਾਲੂ ਦਾ ਆਲ੍ਹਣਾ ਟਾਹਣੀ ਤੋਂ ਟੁੱਟ ਗਿਆ ਤੇ ਹਵਾ ਨਾਲ ਦੂਰ ਉੱਡ ਗਿਆ। ਕਾਲੂ ਖੁਦ ਵੀ ਹਵਾ ਦੇ ਝੋਂਕੇ ਨਾਲ ਦੂਰ ਜਾ ਕੇ ਮਿੱਟੀ ਵਿੱਚ ਡਿੱਗ ਪਿਆ। ਸਵੇਰੇ ਸੂਰਜ ਚੜ੍ਹਿਆ ਤੇ ਸਰੀਰ ਉਸਦਾ ਕਮਜ਼ੋਰ ਹੋਇਆ ਪਿਆ ਸੀ ਤੇ ਆਲ੍ਹਣੇ ਦਾ ਨਾਸ਼ ਹੋਇਆ ਪਿਆ ਸੀ। ਸੁਰਲੀ ਉੱਡਦੀ ਹੋਈ ਆਈ ਤੇ ਉਸ ਨੂੰ ਪਾਣੀ ਪਿਲਾਇਆ। "ਕਾਲੂ, ਮੈਂ ਕਿਸੇ ਲਈ ਕਿਹਾ ਸੀ ਨਾ ਸਾਵਧਾਨ ਰਹਿਣ ਲਈ," ਉਸਨੇ ਪਿਆਰ ਨਾਲ ਕਿਹਾ। ਕਾਲੂ ਨੇ ਨਜ਼ਰ ਥੱਲੇ ਕਰ ਲਈ। "ਤੂੰ ਠੀਕ ਕਹਿੰਦੀ ਸੀ ਸੁਰਲੀ, ਮੇਰਾ ਅਹੰਕਾਰ ਮੇਰੇ ਮੇਰਾ ਹੰਕਾਰ ਮੇਰੇ ਕੰਮ ਆਇਆ। ਮੇਰੇ ਹੰਕਾਰ ਨੇ ਮੈਨੂੰ ਅਸਲ ਨਹੀਂ ਜਾਣਨ ਦਿੱਤੀ ਅਸਲੀਅਤ।" ਉਸ ਦਿਨ ਤੋਂ ਕਾਲੂ ਤੇ ਸੁਰਲੀ ਵਿੱਚ ਸੱਚੀ ਦੋਸਤੀ ਬਣ ਗਈ। ਉਸ ਦੀ ਸੁਰਲੀ ਉਸ ਨੂੰ ਗਾਣਾ ਸਿਖਾਉਂਦੀ ਤੇ ਕਾਲੂ ਉਸ ਨੂੰ ਦਾਣੇ ਲੱਭਣ ਦੀਆਂ ਚਾਲਾਂ ਦੱਸਦਾ। ਹੁਣ ਦੋਵੇਂ ਹਰ ਸਵੇਰ ਇਕੱਠੇ ਉੱਡਦੇ, ਫਲ ਲੱਭਦੇ ਤੇ ਬੱਚਿਆਂ ਨੂੰ ਖੁਰਾਕ ਲਿਆਉਂਦੇ। ਜੰਗਲ ਦੇ ਹੋਰ ਪੰਛੀ ਵੀ ਹੈਰਾਨ ਹੋਏ। ਪੰਛੀ ਇਕੱਠੇ ਹੋਏ। ਹੁਣ ਉਸ ਦਿਨ ਤੋਂ ਕਾਲੂ ਤੇ ਸੁਰਲੀ ਵਿੱਚ ਸੱਚੀ ਦੋਸਤੀ ਬਣ ਗਈ। ਸੁਰਲੀ ਉਸ ਨੂੰ ਗਾਣਾ ਸਿਖਾਉਂਦੀ ਤੇ ਕਾਲੂ ਉਸ ਨੂੰ ਦਾਣੇ ਲੱਭਣ ਦੀਆਂ ਚਾਲਾਂ ਦੱਸਦਾ। ਹੁਣ ਦੋਵੇਂ ਹਰ ਸਵੇਰ ਇਕੱਠੇ ਉੱਡਦੇ, ਫਲ ਲੱਭਦੇ ਤੇ ਬੱਚਿਆਂ ਨੂੰ ਖੁਰਾਕ ਲਿਆਉਂਦੇ। ਜੰਗਲ ਦੇ ਹੋਰ ਪੰਛੀ ਵੀ ਹੈਰਾਨ ਹੋ ਗਏ ਕਿ ਕਿਵੇਂ ਦੋ ਪਹਿਲਾਂ ਜਿਹੜੇ ਇੱਕ ਦੂਜੇ ਦੇ ਵਿਰੋਧੀ ਸਨ, ਹੁਣ ਸਾਥੀ ਬਣ ਗਏ ਨੇ। ਕਾਲੂ ਹੁਣ ਕਹਿੰਦਾ ਸੀ, "ਸਿਆਣਪ ਦੀ ਅਸਲ ਕਲਾ ਸੁਰਲੀ ਕੋਲ ਹੈ, ਮੈਂ ਉਸ ਤੋਂ ਸਿੱਖਿਆ।" ਸੁਰਲੀ ਹੱਸ ਕੇ ਕਹਿੰਦੀ ਕਿ ਮੈਂ ਤੇਤੋਂ ਸਿੱਖਿਆ ਕਿ ਹਰ ਗਲਤੀ ਇੱਕ ਸਬਕ ਹੁੰਦੀ ਹੈ। ਤੇ ਹੁਣ ਉਹਨਾਂ ਦੋਵਾਂ ਦੇ ਵਿੱਚ ਬਹੁਤ ਚੰਗੀ ਦੋਸਤੀ ਹੋ ਗਈ ਸੀ ਤੇ ਦੋਵੇਂ ਇੱਕ ਦੂਜੇ ਦੇ ਸੁੱਖ ਦੁੱਖ ਦੇ ਸਾਥੀ ਬਣ ਗਏ ਸਨ। ਸਵੇਰ ਦੀ ਹੌਲੀ-ਹੌਲੀ ਰੌਸ਼ਨੀ ਜਦੋਂ ਜੰਗਲ ਵਿੱਚ ਪੈਣੀ ਸ਼ੁਰੂ ਹੋਈ ਤਾਂ ਕੋਇਲ ਨੇ ਆਪਣੀ ਮਿੱਠੀ ਬੋਲੀ ਨਾਲ ਸਾਰਾ ਜੰਗਲ ਜਗਾ ਦਿੱਤਾ। ਕਾਂ ਨੇ ਆਪਣੇ ਪੰਖ ਫੜਫੜਾਏ ਤੇ ਦਰੱਖਤ ਉੱਤੇ ਬੈਠ ਕੇ ਕੋਇਲ ਵੱਲ ਵੇਖਿਆ। ਉਸ ਦੇ ਮਨ ਵਿੱਚ ਅਜੇ ਵੀ ਰਾਤ ਵਾਲੀ ਗੱਲ ਚੱਲ ਰਹੀ ਸੀ। ਉਸ ਨੇ ਸੋਚਿਆ, ਕੋਇਲ ਤਾਂ ਸੱਚਮੁੱਚ ਮਿੱਠੀ ਆਵਾਜ਼ ਵਾਲੀ ਹੈ, ਪਰ ਕੀ ਇਹ ਸਿਰਫ਼ ਮਿੱਠੀ ਆਵਾਜ਼ ਨਾਲ ਹੀ ਜ਼ਿੰਦਗੀ ਸੁਖੀ ਹੁੰਦੀ ਹੈ? ਮਿਹਨਤ ਤੇ ਸੱਚਾਈ ਵੀ ਤਾਂ ਚਾਹੀਦੀ ਹੈ। ਉਹ ਕੋਇਲ ਦੇ ਨੇੜੇ ਗਿਆ ਤੇ ਬੜੇ ਪਿਆਰ ਨਾਲ ਕਿਹਾ, "ਕੋਇਲ ਭੈਣੇ, ਤੇਰੀ ਆਵਾਜ਼ ਤਾਂ ਸੱਚਮੁੱਚ ਜਾਦੂ ਵਾਲੀ ਆ। ਤੂੰ ਜਾਦੂ ਵਾਂਗੂ ਗਾਉਂਦੀ ਆਂ ਜਾਂ ਜੰਗਲ ਦੇ ਫੁੱਲ ਹੋਰ ਵੀ ਖਿੜ ਜਾਂਦੇ ਨੇ।" ਕੋਇਲ ਮੁਸਕਰਾ ਕੇ ਬੋਲੀ ਤੇ ਕਹਿੰਦੀ, "ਕਾਂ ਭਰਾ, ਧੰਨਵਾਦ। ਪਰ ਮੈਨੂੰ ਵੀ ਤੇਰੇ ਪੰਖਾਂ ਦੀ ਮਜ਼ਬੂਤੀ ਤੇ ਹੌਸਲੇ ਦੀ ਹਮੇਸ਼ਾ ਕੁਝ ਸਿੱਖਣ ਨੂੰ ਮਿਲਦਾ। ਹਰ ਕਿਸੇ ਕੋਲ ਅਜਿਹੇ ਖਾਸ ਪੰਖ ਨਹੀਂ ਹੁੰਦੇ। ਕੋਈ ਸੁੰਦਰ ਗਾਉਂਦਾ ਤੇ ਕੋਈ ਮਿਹਨਤ ਕਰਦਾ।" ਇੱਕ ਗੱਲ ਕਾਂ ਦੇ ਦਿਲ ਨੂੰ ਛੂਹ ਗਈ। ਉਸ ਨੇ ਸੋਚਿਆ ਕਿ ਸ਼ਾਇਦ ਕੋਇਲ ਉਸ ਨੂੰ ਦਿਲਾਸਾ ਦੇ ਰਹੀ ਹੈ, ਪਰ ਸੱਚ ਇਹ ਸੀ ਕਿ ਹਰ ਜੀਵ ਵਿੱਚ ਰੱਬ ਨੇ ਇੱਕ ਵੱਖਰਾ ਗੁਣ ਪਾਇਆ ਹੁੰਦਾ। ਦਿਨ ਬੀਤਦੇ ਗਏ। ਕਾਂ ਤੇ ਕੋਇਲ ਵਿੱਚ ਦੋਸਤੀ ਹੋ ਗਈ। ਉਹ ਇਕੱਠੇ ਬੈਠਦੇ, ਕਹਾਣੀਆਂ ਸੁਣਦੇ ਤੇ ਕਈ ਵਾਰੀ ਖਾਣਾ ਵੀ ਸਾਂਝਾ ਕਰ ਲੈਂਦੇ। ਕਈ ਵਾਰੀ ਕੋਇਲ ਲਈ ਦਾਣੇ ਲਿਆਉਂਦਾ ਕਾਂ ਤੇ ਕੋਇਲ ਉਸ ਦੇ ਲਈ ਗੀਤ ਗਾਉਂਦੀ। ਇੱਕ ਦਿਨ ਜਦ ਜੰਗਲ ਵਿੱਚ ਗਰਮੀ ਵੱਧ ਗਈ ਤਾਂ ਸਾਰੇ ਪੰਛੀ ਠੰਡੀ ਥਾਂ ਲੱਭ ਰਹੇ ਸਨ। ਕਾਂ ਨੇ ਵੇਖਿਆ ਕਿ ਕੋਇਲ ਪਿਆਸੀ ਹੈ ਤੇ ਨੇੜੇ ਕੋਈ ਪਾਣੀ ਨਹੀਂ। ਕਾਂ ਨੇ ਸੋਚਿਆ, ਮੈਂ ਤਾਂ ਉੱਡ ਕੇ ਕਿਤੇ ਦੂਰ ਵੀ ਜਾ ਸਕਦਾ, ਪਰ ਇਹ ਦੂਰ ਨਹੀਂ ਜਾ ਸਕਦੀ, ਇਹ ਤਾਂ ਮੇਰੀ ਮਿੱਤਰ ਹੈ। ਮੈਂ ਇਸ ਨੂੰ ਗਰਮੀ ਤੋਂ ਬਚਾਅ ਲਈ ਕੁਝ ਕਰਨਾ ਚਾਹੀਦਾ। ਮੈਂ ਉਹ ਤੁਰਿਆ ਤੇ ਦੂਰ ਇੱਕ ਛੋਟੇ ਟੋਭੇ ਤੇ ਆਪਣੀ ਚੁੰਝ ਮਾਰ ਕੇ ਪਾਣੀ ਨਾਲ ਭਰ ਲਿਆਇਆ।
ਵਾਰ-ਵਾਰ ਜਾ ਕੇ ਪਾਣੀ ਲਿਆ ਕੇ ਕੋਇਲ ਦੇ ਨੇੜੇ ਪੱਥਰ ਦੇ ਖੱਡੇ ਵਿੱਚ ਪਾ ਦਿੰਦਾ ਸੀ। ਕੋਇਲ ਨੇ ਤਾਜ਼ਾ ਪਾਣੀ ਪੀਤਾ ਤੇ ਖੁਸ਼ੀ ਨਾਲ ਕਾਂ ਦਾ ਧੰਨਵਾਦ ਕੀਤਾ ਤੇ ਕਿਹਾ, ਤੂੰ ਸੱਚਾ ਦੋਸਤ ਨਿਕਲਿਆ ਕਾਂ ਭਰਾ। ਆਵਾਜ਼ ਤਾਂ ਮੈਂ ਵੀ ਮਿੱਠੀ ਰੱਖੀ ਹੋਈ ਆ, ਪਰ ਦਿਲ ਵਿੱਚ ਮਿਠਾਸ ਸਭ ਤੋਂ ਜ਼ਿਆਦਾ ਹੋਣੀ ਜ਼ਰੂਰੀ ਹੈ, ਜੋ ਕਿ ਤੇਰੇ ਦਿਲ ਵਿੱਚ ਸਭ ਤੋਂ ਜ਼ਿਆਦਾ ਮਿਠਾਸ ਹੈ। ਕਾਂ ਦੇ ਦਿਲ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ। ਉਸਨੇ ਕਦੇ ਸੋਚਿਆ ਨਹੀਂ ਸੀ ਕਿ ਕੋਇਲ ਉਸ ਦੀ ਮਿਹਨਤ ਦੀ ਇੰਨੀ ਕਦਰ ਕਰੇਗੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਜੰਗਲ ਵਿੱਚ ਇੱਕ ਲੂੰਬੜੀ ਰਹਿੰਦੀ ਸੀ, ਬਹੁਤ ਹੀ ਚਲਾਕ ਸੀ। ਉਸਨੇ ਵੇਖਿਆ ਕਿ ਕਾਂ ਤੇ ਕੋਇਲ ਦੀ ਦੋਸਤੀ ਪੱਕੀ ਹੋ ਗਈ ਹੈ। ਲੂੰਬੜੀ ਦੇ ਮਨ ਵਿੱਚ ਹੁਣ ਈਰਖਾ ਜਾਗ ਪਈ ਸੀ। ਉਸਨੇ ਸੋਚਿਆ, ਜੇ ਮੈਂ ਇਹਨਾਂ ਦਾ ਮਨ ਮੁਟਾਵ ਕਰਵਾ ਦੇਵਾਂ ਤਾਂ ਸ਼ਾਇਦ ਇਹਨਾਂ ਦੋਨਾਂ ਤੋਂ ਮੈਨੂੰ ਕੁਝ ਨਾ ਕੁਝ ਖਾਣ ਨੂੰ ਮਿਲ ਜਾਇਆ ਕਰੇਗਾ। ਕਾਂ ਤੋਂ ਚੋਰੀ ਕੀਤੀ ਹੋਈ ਖੁਰਾਕ ਤੇ ਕੋਇਲ ਤੋਂ ਮਿੱਠੇ ਗੀਤਾਂ ਦੀ ਤਾਰੀਫ ਕਰਕੇ ਉਸ ਤੋਂ ਵੀ ਖਾਣਾ ਮਿਲ ਜਾਇਆ ਕਰੇਗਾ। ਇੱਕ ਦਿਨ ਲੂੰਬੜੀ ਕੋਇਲ ਦੇ ਕੋਲ ਆ ਕੇ ਕਹਿੰਦੀ, ਹਾਏ ਕੋਇਲ ਰਾਣੀ, ਤੂੰ ਤਾਂ ਸਾਰੇ ਜੰਗਲ ਦੀ ਸ਼ਾਨ ਹੈ, ਪਰ ਕਾਂ ਤੇਰਾ ਨਾਮ ਖਰਾਬ ਕਰਦਾ ਫਿਰਦਾ, ਕਹਿੰਦਾ ਕਿ ਤੂੰ ਉਸ ਦੇ ਬਿਨਾਂ ਰਹਿ ਹੀ ਨਹੀਂ ਸਕਦੀ। ਕੋਇਲ ਹੈਰਾਨ ਰਹਿ ਗਈ। ਉਸ ਦਾ ਦਿਲ ਹਿੱਲ ਗਿਆ। ਉਸਨੇ ਕਦੇ ਕਾਂ ਬਾਰੇ ਬੁਰਾ ਨਹੀਂ ਸੀ ਸੋਚਿਆ, ਪਰ ਹੁਣ ਉਸਦੇ ਬੀਜ ਸ਼ੱਕ ਦੇ ਬੀਜ ਉਸਦੇ ਮਨ ਵਿੱਚ ਬੋ ਗਏ ਸਨ। ਉਸੇ ਸ਼ਾਮ ਕਾਂ ਆਇਆ ਤੇ ਕਹਿਣ ਲੱਗਾ, ਕੋਇਲ ਭੈਣ, ਅੱਜ ਮੈਂ ਤੇਰੇ ਲਈ ਕੁਝ ਤਾਜ਼ੇ ਫਲ ਲਿਆਂਦਾ। ਪਰ ਕੋਇਲ ਕੋਇਲ ਚੁੱਪ ਰਹੀ। ਕਾਂ ਨੇ ਪੁੱਛਿਆ, ਕੀ ਗੱਲ ਹੈ, ਤੂੰ ਖੁਸ਼ ਨਹੀਂ ਲੱਗਦੀ? ਕੋਇਲ ਨੇ ਥੋੜ੍ਹੀ ਠੰਡੀ ਆਵਾਜ਼ ਵਿੱਚ ਕਿਹਾ, ਕਾਂ ਭਰਾ, ਮੈਂ ਸੁਣਿਆ ਕਿ ਤੂੰ ਮੇਰੇ ਬਾਰੇ ਜੰਗਲ ਵਿੱਚ ਗਲਤ ਗੱਲਾਂ ਕਰਦਾ ਫਿਰਦਾ। ਕਾਂ ਤੁਰੰਤ ਚੌਂਕ ਗਿਆ, ਕੀ? ਮੈਂ ਤਾਂ ਤੇਰਾ ਸਤਿਕਾਰ ਕਰਦਾ ਹਾਂ, ਕਿਸ ਨੇ ਕਹੀ ਇਹ ਗੱਲ? ਪਰ ਕੋਇਲ ਨੇ ਕਿਹਾ, ਛੱਡੋ, ਹੁਣ ਮੈਨੂੰ ਸਭ ਪਤਾ। ਕਾਂ ਦਾ ਦਿਲ ਟੁੱਟ ਗਿਆ। ਉਸ ਨੂੰ ਲੱਗਿਆ ਕਿ ਜਿਵੇਂ ਸਾਰੀ ਮਿਹਨਤ ਤੇ ਦੋਸਤੀ ਬੇਕਾਰ ਹੋ ਗਈ ਹੋਵੇ। ਉਹ ਚੁੱਪਚਾਪ ਉੱਡ ਗਿਆ ਤੇ ਇੱਕ ਸੁੱਕੇ ਦਰਖਤ ਤੇ ਬੈਠ ਗਿਆ। ਰਾਤ ਭਰ ਉਹ ਸੌਂ ਨਹੀਂ ਸਕਿਆ। ਉਹ ਸੋਚਦਾ ਰਿਹਾ ਕਿ ਮੈਂ ਕੁਝ ਗਲਤ ਵੀ ਨਹੀਂ ਕੀਤਾ, ਫਿਰ ਵੀ ਮੇਰੇ ਨਾਲ ਅਜਿਹਾ ਕਿਉਂ ਹੋਇਆ? ਅਗਲੇ ਦਿਨ ਲੂੰਬੜੀ ਫਿਰ ਆਈ, ਇਸ ਵਾਰੀ ਕਾਂ ਕੋਲ। ਕਹਿੰਦੀ, ਕਾਂ ਭਰਾ, ਤੈਨੂੰ ਮੈਨੂੰ ਸੁਣਿਆ ਕਿ ਕੋਇਲ ਕਹਿੰਦੀ ਆ ਕਿ ਤੂੰ ਉਸਦੇ ਗੀਤਾਂ ਤੋਂ ਈਰਖਾ ਕਰਦਾ, ਹੁਣ ਉਹ ਤੈਨੂੰ ਆਪਣੇ ਲਾਇਕ ਨਹੀਂ ਸਮਝਦੀ। ਇਹ ਗੱਲ ਸੁਣ ਕੇ ਕਾਂ ਦੇ ਦਿਲ ਵਿੱਚ ਫਿਰ ਤੋਂ ਗੁੱਸਾ ਭਰ ਗਿਆ। ਉਸਨੇ ਸੋਚਿਆ ਕਿ ਗੱਲ ਇਹ ਸੱਚ ਹੈ, ਤਾਂ ਹੀ ਮੈਨੂੰ ਉਸਦੀ ਦੋਸਤੀ ਦੀ ਲੋੜ ਨਹੀਂ ਆ। ਦੋਵਾਂ ਪੱਖੋਂ ਗਲਤਫਹਿਮੀਆਂ ਪੈਦਾ ਹੋ ਗਈਆਂ। ਦੋਸਤੀ ਪਿਆਰ ਹੌਲੀ-ਹੌਲੀ ਟੁੱਟਣ ਲੱਗਾ। ਪਰ ਜੰਗਲ ਦੀ ਬੁੱਢੀ ਉੱਲੂ ਮਾਤਾ ਨੇ ਇਹ ਸਾਰੀ ਚਾਲ ਸਮਝ ਲਈ। ਉਸਨੇ ਫੈਸਲਾ ਕੀਤਾ ਕਿ ਉਹ ਸੱਚਾਈ ਸਭ ਦੇ ਸਾਹਮਣੇ ਲਿਆਵੇਗੀ। ਉਹ ਲੂੰਬੜੀ ਦੇ ਕੋਲ ਗਈ ਤੇ ਜਾ ਕੇ ਕਹਿੰਦੀ, ਲੂੰਬੜੀ, ਸੱਚ ਨੂੰ ਛੁਪਾਉਣ ਵਾਲਾ ਕਦੇ ਖੁਸ਼ ਨਹੀਂ ਰਹਿੰਦਾ। ਕਾਂ ਤੇ ਕੋਇਲ ਦੀ ਦੋਸਤੀ ਰੱਬ ਦੀ ਨੇਮਤ ਹੈ, ਉਸ ਵਿੱਚ ਜ਼ਹਿਰ ਨਾ ਭਰ। ਲੂੰਬੜੀ ਨੇ ਹੱਸ ਕੇ ਕਿਹਾ, ਉੱਲੂ ਮਾਂ, ਇਹ ਜੰਗਲ ਇਹ ਜੰਗਲ ਦੀ ਦੁਨੀਆ ਏ, ਇੱਥੇ ਚਲਾਕੀ ਨਾਲ ਹੀ ਜੀਵ ਰਹਿ ਸਕਦਾ। ਉੱਲੂ ਮਾਤਾ ਨੇ ਚੁੱਪੀ ਨਾਲ ਆਸਮਾਨ ਵੱਲ ਵੇਖਿਆ ਤੇ ਕਿਹਾ, ਫਿਰ ਵੇਖੀਂ ਤੇਰਾ ਅੰਤ ਕਿਵੇਂ ਹੁੰਦਾ। ਫਿਰ ਉਹ ਦੋ ਸੋਚਣ ਲੱਗੀ।
ਉੱਲੂ ਮਾਤਾ ਦੀਆਂ ਗੱਲਾਂ ਜੰਗਲ ਵਿੱਚ ਹੌਲੀ-ਹੌਲੀ ਫੈਲਣ ਲੱਗੀਆਂ। ਬਹੁਤ ਸਾਰੇ ਪੰਛੀਆਂ ਨੂੰ ਵੀ ਲੱਗਣ ਲੱਗਿਆ ਕਿ ਕੁਝ ਨਾ ਕੁਝ ਗਲਤ ਹੋਇਆ। ਜਿਹੜਾ ਕਾਂ ਤੇ ਕੋਇਲ ਹਮੇਸ਼ਾ ਇਕੱਠੇ ਰਹਿੰਦੇ ਸੀ, ਗੀਤ ਗਾਉਂਦੇ ਸੀ, ਹੁਣ ਉਹ ਇੱਕ ਦੂਜੇ ਨਾਲ ਗੱਲ ਵੀ ਨਹੀਂ ਕਰਦੇ। ਜੰਗਲ ਦੀ ਹਵਾ ਵਿੱਚ ਕੋਈ ਖੁਸ਼ੀ ਨਹੀਂ ਜੋ ਪਹਿਲਾਂ ਹੁੰਦੀ ਸੀ। ਕੋਇਲ ਅਕਸਰ ਆਪਣੇ ਦਰੱਖਤ ਦੇ ਟਾਹਣੀਆਂ 'ਤੇ ਬੈਠ ਕੇ ਸੋਚਦੀ, ਕੀ ਕਾਂ ਸੱਚਮੁੱਚ ਇੰਨਾ ਬੁਰਾ ਹੋ ਸਕਦਾ? ਪਰ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਸੱਚਾਈ ਤਾਂ ਦਿਸਦੀ ਹੈ। ਦੂਜੇ ਪਾਸੇ ਕਾਂ ਵੀ ਦੁਖੀ ਰਹਿੰਦਾ ਕਿ ਹਰ ਰੋਜ਼ ਉਸ ਦਰੱਖਤ ਵੱਲ ਵੇਖਦਾ ਸੀ ਜਿੱਥੇ ਕੋਇਲ ਰਹਿੰਦੀ ਸੀ, ਪਰ ਕਦੇ ਨੇੜੇ ਨਹੀਂ ਜਾਂਦਾ ਸੀ। ਉਸ ਦੇ ਦਿਲ ਵਿੱਚ ਇੱਕ ਉਲਝਣ ਸੀ, ਵਿਸ਼ਵਾਸ ਤੇ ਸ਼ੱਕ ਦੀ ਲੜਾਈ ਸੀ। ਇੱਕ ਰਾਤ ਬੜੀ ਜ਼ੋਰ ਦੀ ਮੀਂਹ ਪਿਆ, ਬਿਜਲੀ ਕੜਕੀ ਤੇ ਹਵਾ ਨੇ ਸਾਰੇ ਦਰੱਖਤ ਹਿਲਾ ਤੇ। ਕਾਂ ਆਪਣੇ ਆਲ੍ਹਣੇ ਵਿੱਚ ਬੈਠਾ ਕੰਬ ਰਿਹਾ ਸੀ। ਅਚਾਨਕ ਉਸਨੇ ਕੋਇਲ ਦੀ ਆਵਾਜ਼ ਸੁਣੀ, "ਬਚਾਓ, ਮੇਰਾ ਆਲ੍ਹਣਾ ਡਿੱਗ ਗਿਆ।" ਕਾਂ ਇੱਕ ਪਲ ਵੀ ਨਾ ਸੋਚ ਸਕਿਆ, ਉਹ ਤੁਰੰਤ ਉੱਡ ਕੇ ਕੋਇਲ ਦੇ ਕੋਲ ਗਿਆ। ਮੀਂਹ ਤੇ ਹਵਾ ਉਸਨੇ ਵੇਖਿਆ ਕਿ ਕੋਇਲ ਇੱਕ ਟਾਹਣੀ 'ਤੇ ਫਸੀ ਹੋਈ ਸੀ। ਕਾਂ ਨੇ ਬਹੁਤ ਜ਼ੋਰ ਨਾਲ ਮਦਦ ਨਾਲ ਉਸ ਨੂੰ ਸੁਰੱਖਿਅਤ ਦੂਜੀ ਟਾਹਣੀ 'ਤੇ ਬਿਠਾਇਆ। ਟੁੱਟੀ ਹੋਈ ਟਾਹਣੀ 'ਤੇ ਜਦੋਂ ਉਸ ਨੂੰ ਬਿਠਾ ਕੇ ਉਸਨੇ ਉਸ ਦੀ ਮਦਦ ਕੀਤੀ ਤਾਂ ਕੋਇਲ ਅੱਧ ਭਿੱਜੀ ਹੋਈ ਸੀ, ਪਰ ਉਸ ਦੀਆਂ ਅੱਖਾਂ ਵਿੱਚ ਸ਼ਰਮ ਤੇ ਕਦਰ ਦੋਵੇਂ ਸਨ। ਉਸਨੇ ਕਿਹਾ, "ਕਾਂ ਭਰਾ, ਮੈਂ ਤੇਰੇ ਬਾਰੇ ਗਲਤ ਸੋਚ ਲਿਆ। ਜੇ ਤੂੰ ਮੇਰਾ ਦੁਸ਼ਮਣ ਹੁੰਦਾ ਤਾਂ ਅੱਜ ਮੈਨੂੰ ਬਚਾਉਣ ਨਾ ਆਉਂਦਾ।" ਕਾਂ ਨੇ ਵੀ ਹੌਲੀ ਆਵਾਜ਼ ਵਿੱਚ ਕਿਹਾ, "ਕੋਇਲ ਭੈਣੇ, ਦੋਸਤੀ ਵਿਸ਼ਵਾਸ ਨਾਲ ਟਿਕਦੀ ਹੈ, ਸ਼ੱਕ ਨਾਲ ਨਹੀਂ। ਪਰ ਗਲਤਫਹਿਮੀਆਂ ਤਾਂ ਆਉਂਦੀਆਂ ਰਹਿੰਦੀਆਂ ਨੇ, ਮੁੜ ਸੱਚਾ ਮਨ ਹੀ ਉਹਨਾਂ ਨੂੰ ਦੂਰ ਕਰ ਸਕਦਾ।" ਕੋਇਲ ਦੀਆਂ ਅੱਖਾਂ ਭਰ ਆਈਆਂ। ਉਸਨੇ ਕਾਂ ਦੇ ਕਾਂ ਦੇ ਖੰਭਾਂ ਵਿੱਚ ਸਿਰ ਛੁਪਾ ਕੇ ਕਿਹਾ, "ਮਾਫ਼ ਕਰ ਦਿਓ ਮੈਨੂੰ, ਮੈਂ ਤਾਂ ਲੂੰਬੜੀ ਦੀਆਂ ਗੱਲਾਂ ਵਿੱਚ ਆ ਗਈ ਸੀ। ਮੈਨੂੰ ਉਸਨੇ ਧੋਖਾ ਦਿੱਤਾ।" ਕਾਂ ਨੇ ਉਸ ਨੂੰ ਚੁੱਪ ਕਰਾਉਂਦਿਆਂ ਕਿਹਾ, "ਚਲੋ, ਜੋ ਹੋਇਆ ਉਸ ਨੂੰ ਭੁੱਲ ਜਾਂਦੇ ਹਾਂ। ਜ਼ਿੰਦਗੀ ਵਿੱਚ ਨਵੀਂ ਚੀਜ਼ ਸ਼ੁਰੂ ਕਰਦੇ ਹਾਂ। ਮਾਫ਼ ਕਰਨਾ ਹੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ।" ਅਗਲੀ ਸਵੇਰ ਜਦੋਂ ਸੂਰਜ ਚਮਕਿਆ, ਜੰਗਲ ਵਿੱਚ ਤਾਜ਼ਗੀ ਸੀ, ਹਰ ਜੀਵ ਖੁਸ਼ੀ ਨਾਲ ਖੁਸ਼ ਸੀ। ਪਰ ਜਦ ਲੂੰਬੜੀ ਉੱਠੀ ਤਾਂ ਉਸਨੇ ਵੇਖਿਆ ਕਿ ਸਾਰੇ ਪੰਛੀ ਉਸ ਵੱਲ ਗੁੱਸੇ ਨਾਲ ਵੇਖ ਰਹੇ ਸਨ। ਉੱਲੂ ਮਾਤਾ ਕਹਿੰਦੀ ਕਿ ਹੁਣ ਤੇਰੀ ਚਲਾਕੀ ਨਹੀਂ ਚੱਲੇਗੀ, ਕਾਂ ਤੇ ਕੋਇਲ ਹੁਣ ਸੱਚ ਜਾਣ ਗਏ ਨੇ। ਲੂੰਬੜੀ ਨੇ ਕਾਂ ਤੇ ਕੋਇਲ ਵੱਲ ਵੇਖਿਆ, ਪਰ ਹੁਣ ਕੋਈ ਰਾਹ ਨਹੀਂ ਸੀ। ਉਸਨੇ ਆਪਣਾ ਸਿਰ ਝੁਕਾ ਲਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, "ਮੈਨੂੰ ਮਾਫ਼ ਕਰ ਦਿਓ, ਮੈਨੂੰ ਈਰਖਾ ਨੇ ਅੰਨ੍ਹਾ ਕਰ ਦਿੱਤਾ। ਮੈਂ ਈਰਖਾ ਵਿੱਚ ਅੰਨ੍ਹੀ ਹੋ ਗਈ ਸੀ। ਮੈਂ ਸੋਚਿਆ ਕਿ ਜੇ ਤੁਹਾਡੀ ਦੋਸਤੀ ਟੁੱਟ ਜਾਵੇਗੀ ਤਾਂ ਮੈਨੂੰ ਖੁਸ਼ੀ ਮਿਲੇਗੀ, ਪਰ ਮੈਂ ਸਮਝ ਗਈ ਹਾਂ ਕਿ ਦੂਜਿਆਂ ਦੀ ਖੁਸ਼ੀ ਤੋੜ ਕੇ ਕਦੇ ਕੋਈ ਖੁਸ਼ ਨਹੀਂ ਰਹਿ ਸਕਦਾ।" ਕਾਂ ਨੇ ਕਿਹਾ, "ਜੇ ਤੂੰ ਸੱਚਮੁੱਚ ਪਛਤਾਉਂਦੀ ਹੈ ਤਾਂ ਅਸੀਂ ਤੈਨੂੰ ਮਾਫ਼ ਕਰਦੇ ਹਾਂ, ਪਰ ਇੱਕ ਗੱਲ ਯਾਦ ਰੱਖੀਂ, ਸ਼ਰਤ ਹੈ, ਹੁਣ ਤੂੰ ਜੇ ਜੰਗਲ ਦੇ ਕਿਸੇ ਵੀ ਜੀਵਾਂ ਨਾਲ ਅਜਿਹਾ ਕੀਤਾ ਤਾਂ ਤੈਨੂੰ ਕੋਈ ਨਹੀਂ ਮਾਫ਼ ਕਰੇਗਾ।" ਲੂੰਬੜੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਮੈਂ ਵਾਅਦਾ ਕਰਦੀ ਹਾਂ ਕਿ ਮੈਂ ਕਦੇ ਕਿਸੇ ਜੀਵਾਂ ਨੂੰ ਦੁਖੀ ਨਹੀਂ ਕਰਾਂਗੀ। ਉਸ ਦਿਨ ਤੋਂ ਜੰਗਲ ਵਿੱਚ ਮੁੜ ਖੁਸ਼ੀ ਛਾ ਗਈ। ਕੋਇਲ ਆਪਣੀ ਮਿੱਠੀ ਆਵਾਜ਼ ਨਾਲ ਹਰ ਸਵੇਰੇ ਗਾਉਂਦੀ ਸੀ ਤੇ ਕਾਂ ਉਸ ਦੇ ਨਾਲ ਮਿਲ ਕੇ ਆਪਣੀ ਕਾਂ ਕਾਂ ਕਰਦਾ ਤੇ ਜੰਗਲ ਦੇ ਸਾਰੇ ਜੀਵ ਹੱਸਦੇ ਤੇ ਕਹਿੰਦੇ, "ਵੇਖ, ਕਾਂ ਤੇ ਕੋਇਲ ਦੀ ਜੋੜੀ ਮੁੜ ਇਕੱਠੀ ਹੋ ਗਈ।" ਉੱਲੂ ਮਾਤਾ ਮੁਸਕਰਾ ਕੇ ਕਹਿੰਦੀ, "ਇਹੀ ਤਾਂ ਜ਼ਿੰਦਗੀ ਦਾ ਸੱਚ ਹੈ ਕਿ ਝੂਠ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਸੱਚ ਦੀ ਰੌਸ਼ਨੀ ਇੱਕ ਦਿਨ ਸਭ ਕੁਝ ਸਾਫ਼ ਕਰਕੇ ਉਸ ਨੂੰ ਸਾਹਮਣੇ ਲਿਆ ਹੀ ਦਿੰਦੀ ਹੈ।" ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।